ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ramrahim ਨੂੰ ਮਿਲੀ 21 ਦਿਨ ਦੀ ਪਰਲੋ, ਡੇਰਾ ਸੌਦਾ ਆਇਆ ਜੇਲ੍ਹ ਤੋਂ ਬਾਹਰ, ਪ੍ਰੇਮੀਆਂ 'ਚ ਛਾਈ ਖੁਸ਼ੀ ਦੀ ਲਹਿਰ। ਪੀਜੀਆਈ 'ਚ ਮਰੀਜ਼ਾਂ ਨੂੰ ਦਿਖਾਉਣ ਲਈ ਵੱਡੀ ਖਬਰ ਆਈ ਸਾਹਮਣੇ, ਅੱਜ ਤੋਂ ਨਹੀਂ ਬਣਨਗੇ ਨਵੇਂ ਕਾਰਡ। ਪੰਜਾਬ 'ਚ ਤਿੰਨ ਨਵੇਂ ਰਾਜ ਸੂਚਨਾ ਨੋਟੀਫਿਕੇਸ਼ਨ ਨਿਯੁਕਤ ਹੋਏ ਜਾਰੀ। ਦਾਜ ਦੀ ਬਲੀ ਚੜ੍ਹੀ ਇੱਕ ਹੋਰ ਮਾਪਿਆਂ ਦੀ ਧੀ, ਮਾਮਲਾ ਹੋਇਆ ਦਰਜ, ਦਾਜ ਤੋਂ ਪਰੇਸ਼ਾਨ ਹੋ ਕੇ ਕੀਤੀ ਖੁਦਕੁਸ਼ੀ। ਨਿਸ਼ਾਨ ਸਾਹਿਬ ਦੀ ਪੁਸ਼ਾਕ ਦੇ ਰੰਗ ਬਦਲਣ ਦੇ ਵਿੱਚ giani raghbir singh ਦਾ ਬਿਆਨ ਆਇਆ ਸਾਹਮਣੇ। ਮੁੱਖ ਮੰਤਰੀ bhagwant mann ਨੇ 15 ਅਗਸਤ ਤੋਂ ਪਹਿਲਾਂ ਸੱਦੀ ਕੈਬਨਿਟ ਮੀਟਿੰਗ, ਲੈ ਸਕਦੇ ਨੇ ਕੁਝ ਵੱਡੇ ਫੈਸਲੇ। 6 ਧੀਆਂ ਅਤੇ ਮਾਂ ਦੀ ਕੁੱਟਮਾਰ ਮਾਮਲੇ 'ਚ ਮਹਿਲਾ ਕਮਿਸ਼ਨਰ ਨੇ ਕੀਤੀ ਕਾਰਵਾਈ। ਪੁਲਿਸ ਦੀ ਸਖਤੀ ਤੋਂ ਬਾਅਦ ਦੁਕਾਨਾਂ ਛੱਡ ਸੱਟੇਬਾਜ਼ਾਂ ਨੇ ਫੋਨ ਤੇ ਪਹੁੰਚਾਇਆ ਕਾਲਾ ਧੰਦਾ ਸਿਖਰ ਤੇ। ਖਿਡੌਣੇ ਵਾਲੀ ਪਿਸਤੌਲ ਨਾਲ ਲੁੱਟਣ ਚਲੇ ਸੀ ਪੈਟਰੋਲ ਪੰਪ, ਸਲਾਹ ਬਣਾਉਂਦਿਆਂ ਨੂੰ ਹੀ ਪੁਲਿਸ ਨੇ ਕੀਤਾ ਕਾਬੂ। 15 ਅਗਸਤ ਨੂੰ ਲੈ ਕੇ ਪੁਲਿਸ ਹੋਈ ਹੋਰ ਜ਼ਿਆਦਾ ਚੌਕਸ, ਥਾਂ-ਥਾਂ ਤੇ ਹੋ ਰਹੀ ਹੈ ਸਖਤ ਚੈਕਿੰਗ। ਮਾਨ ਸਰਕਾਰ ਦਾ ਮਿਸ਼ਨ ਰੋਜ਼ਗਾਰ, ਚੰਡੀਗੜ੍ਹ ਵਿਖੇ ਅੱਜ 417 ਨੌਜਵਾਨਾਂ ਨੂੰ ਦੇਣਗੇ ਨਿਯੁਕਤੀ ਪੱਤਰ। ਕੋਲਕਾਤਾ ਡਾਕਟਰ ਕਤਲ ਕੇਸ ਦੇ ਵਿੱਚ ਭਾਰਤ ਦੇ ਸਾਰੇ ਡਾਕਟਰ ਅੱਜ ਹੜਤਾਲ ਦੇ ਵਿੱਚ, ਯੂਪੀ, ਬਿਹਾਰ, ਐਮਪੀ, ਮਹਾਰਾਸ਼ਟਰ 'ਚ ਓਪੀਡੀ ਰਹਿਣਗੇ ਬੰਦ। ਮੀਂਹ ਦਾ ਪਾਣੀ ਪਿੰਡਾਂ 'ਚ ਆਉਣ ਨਾਲ ਲੋਕਾਂ 'ਚ ਬਣਿਆ ਡਰ, ਲੋਕਾਂ ਦੇ ਘਰ ਦਾ ਹੋਇਆ ਸਮਾਨ ਖਰਾਬ। ਮੋਗਾ ਦੇ ਵਿੱਚ ਵਾਪਰੀ ਇੱਕ ਖੌਫਨਾਕ ਘਟਨਾ, ਨੂੰਹ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਕੀਤਾ ਸੱਸ ਦਾ ਕਤਲ। ਸੋਹਾਣਾ ਵਿਖੇ ਪੈਂਦੇ ਸਕੂਲ ਦੇ ਵਿੱਚ ਮੀਂਹ ਨੇ ਹਾਲ ਕੀਤੇ ਖਰਾਬ, ਬੱਚਿਆਂ ਨੂੰ ਝੱਲਣੀ ਪੈ ਰਹੀ ਹੈ ਪਰੇਸ਼ਾਨੀ। ਮੋਦੀ ਸਰਕਾਰ ਵੱਲੋਂ ਹਰ ਘਰ ਤਿਰੰਗੇ ਦੀ ਕੀਤੀ ਜਾ ਰਹੀ ਹੈ ਅਪੀਲ। fatehgarh ਸਾਹਿਬ ਵਿਖੇ ਖੇੜੀ ਵਾਲੇ ਬਾਬੇ ਨੇ ਆਪਣੀ ਹੀ ਸੱਸ ਦੇ ਪੱਟ 'ਚ ਮਾਰੀ ਗੋਲੀ। fatehgarh ਸਾਹਿਬ ਵਿਖੇ ਖੇੜੀ ਵਾਲੇ ਬਾਬੇ ਨੇ ਆਪਣੀ ਹੀ ਸੱਸ ਦੇ ਪੱਟ 'ਚ ਮਾਰੀ ਗੋਲੀ। ਟੁੱਟਵੇਂ ਮੀਂਹ ਨੇ ਪੰਜਾਬ ਦੇ ਲੋਕਾਂ ਨੂੰ ਦਵਾਈ ਰਾਹਤ, ਉੱਥੇ ਹੀ ਕਈ ਸ਼ਹਿਰਾਂ ਦੀਆਂ ਸੜਕਾਂ ਹੋਈਆਂ ਜਲਥਲ। ਵੱਖ-ਵੱਖ ਸਕੂਲਾਂ 'ਚ ਲੱਗ ਰਹੀਆਂ ਨੇ ਤੀਆਂ ਦੀਆਂ ਰੌਣਕਾਂ, ਵੱਖ-ਵੱਖ ਤਰ੍ਹਾਂ ਨਾਲ ਮਨਾਈਆਂ ਜਾ ਰਹੀਆਂ ਨੇ ਤੀਆਂ। ਰੱਖੜੀ ਦੇ ਤਿਉਹਾਰ ਤੇ ਬਾਜ਼ਾਰਾਂ 'ਚ ਲੱਗੀਆਂ ਰੌਣਕਾਂ, ਵੱਖ-ਵੱਖ ਤਰ੍ਹਾਂ ਦੀਆਂ ਬਣੀਆਂ ਰੱਖੜੀਆਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nidar Punjabi Media। ਹੁਣ ਦਿਓ ਇਜਾਜ਼ਤ, ਧੰਨਵਾਦ।